ਗੜ੍ਹਸ਼ੰਕਰ ਦੇ ਬੀਤ ਇਲਾਕੇ ਵਿੱਚ ਪਿੰਡ ਬਾਰਾਪੁਰ ਵਿਖੇ ਬੀਤੀ ਰਾਤ ਰਿਫਾਈਨਡ ਤੇਲ ਨਾਲ ਭਰਿਆ ਟੈਂਕਰ ਦੀ ਬਲੈਰੋ ਗੱਡੀ ਨਾਲ ਟੱਕਰ ਹੋਣ ਉਪਰੰਤ ਸੜਕ ਦੇ ਕੰਢੇ ਖੜੇ ਟਰੱਕ ਨਾਲ ਜਾ ਟਕਰਾਇਆ, ਜਿਸ ਦੇ ਉਪਰੰਤ ਤੇਲ ਦੇ ਟੈਂਕਰ ਨੂੰ ਅੱਗ ਲੱਗ ਗਈ। ਹਾਦਸੇ ਬਾਰੇ ਜਾਣਕਾਰੀ ਦਿੰਦਿਆਂ ਹੋਏ ਟੈਂਕਰ ਚਾਲਕ ਨਿਤਿਨ ਨੇ ਦੱਸਿਆ ਕਿ ਉਹ ਗੋਂਦਪੁਰ ਤੋਂ ਗੜ੍ਹਸ਼ੰਕਰ ਵੱਲ ਆ ਰਿਹਾ ਸੀ ਤਾਂ ਉਹ ਉਕਤ ਸਥਾਨ ਤੇ ਪੁੱਜਾ ਤਾਂ ਦੂਜੇ ਪਾਸਿਓਂ ਆ ਰਹੀ ਬਲੈਰੋ ਗੱਡੀ ਨਾਲ ਟਕਰਾਉਣ ਉਪਰੰਤ ਸੜਕ ਦੇ ਕਿਨਾਰੇ ਖੜੇ ਟਰੱਕ ਪਿੱਛੋਂ ਆ ਕੇ ਟਕਰਾ ਗਿਆ। ਉਹਨਾਂ ਨੇ ਦੱਸਿਆ ਕਿ ਹਾਦਸਾ ਬੀਤੀ ਰਾਤ ਗਿਆਰਾਂ ਵਜੇ ਹੋਇਆ ਤੇ ਸਵੇਰੇ ਚਾਰ ਵਜੇ ਤੇਲ ਦੇ ਟੈਂਕਰ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨੂੰ ਫਾਇਰ ਬ੍ਰਿਗੇਡ ਅਤੇ ਲੋਕਾਂ ਤੋਂ ਜਦੋਜਹਿਦ ਕਰਕੇ ਅੱਗ ਤੇ ਕਾਬੂ ਪਾਇਆ ਗਿਆ। ਰਾਹਤ ਵਾਲੀ ਖਬਰ ਇਹ ਹੈ ਕਿ ਹਾਦਸੇ ਦੌਰਾਨ ਕਿਸੇ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਪੁਲਿਸ ਚੌਂਕੀ ਬਿੰਨੇਵਾਲ ਦੇ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਇੱਧਰ ਤੇ ਜਾ ਰਿਹਾ ਥਾ ਜੀ ਗੱਡੀ ਲੈ ਕੇ, ਅੱਗੇ ਤੇ ਬੁਲੈਰੋ ਆ ਰਹੀ ਥੀ, ਉਹਨੂੰ ਬਚਾਣੇ ਦੇ ਕਾਰਨ ਆਹ ਹਾਦਸਾ ਹੋਇਆ।
ਤੇ ਗੱਡੀ ਤੁਹਾਡੀ ਕਾਹਦੇ 'ਚ ਵੱਜੀ ਫਿਰ? ਇਹ ਟਰੱਕ ਨਾਲ ਵੱਜੀ ਗਈ?
ਹਾਂ, ਟਰੱਕ ਨਾਲ, ਟਰੱਕ ਨਾਲ ਲੱਗੀ ਹੈ।
ਤੇ
ਨਹੀਂ, ਆ ਬੁਲੈਰੋ ਸਾਡੇ ਨਾਲ ਲੱਗੀ, ਫਿਰ ਸਾਡੀ ਗੱਡੀ ਬੁਲੈਰੋ ਬਚਾਣੇ ਚੱਕਰ ਉਹ ਟਰੱਕ ਦੇ ਨਾਲ ਲੱਗੀ।
ਕਿੰਨੇ
ਨਹੀਂ ਜਾਨ ਨੁਕਸਾਨ ਨਹੀਂ।
ਅੱਗ ਕਿੰਨੇ ਵਜੇ ਲੱਗੀ ਫਿਰ? ਇਹ ਸਵੇਰੇ ਲੱਗੀ?
आज सुबह ਚਾਰ ਵਜੇ।
ਨਾਮ ਹੈ ਆਪਣਾ, ਕਿੱਥੋਂ ਆਏ ਸੀ?
ਮੁੰਸ਼ ਮੇਰਾ ਨਾਮ ਮੁੰਸ਼ੀ ਰਾਮ ਜੀ। ਇਹ ਤੋਂ ਬਜਰੀ ਭਰ ਕੇ ਮੈਂ ਸਾਈਡ ਤੇ ਲਾ ਕੇ ਸੁੱਤਾ ਸੀ ਕਿ ਦਸ, ਸਾਢੇ ਦਸ, ਪੌਣੇ ਗਿਆਰਾਂ ਵੱਜ ਰਿਹਾ ਸੀ, ਮੈਂ ਸੁੱਤਾ ਸੀ। ਉਹਦੇ ਬਾਅਦ 'ਚ ਆਪਸ ਵਿੱਚ ਗੱਡੀਆਂ ਲੱਗੀਆਂ ਤਾਂ ਉਹ ਬਚਾਓ ਕਰਕੇ ਮੇਰੇ ਗੱਡੀ ਦੇ ਵਿੱਚ ਮਾਰੀ।
ਤੁਹਾਡੀ ਕਿਹੜੀ ਗੱਡੀ ਹੈ ਜਿੱਦਾਂ?
ਆ ਸਾਹਮਣੇ ਮੇਰੀ ਗੱਡੀ ਖੜੀ ਹੈ ਜੀ। ਉਹਦੇ ਬਾਅਦ 'ਚ ਮੈਂ ਫਿਰ ਆ ਕੇ ਸੋ ਗਿਆ, ਸਭ ਕੁਝ ਹੋ ਗਿਆ, ਸਭ ਸੋ ਗਏ। ਫਿਰ ਜਾ ਕੇ ਚਾਰ ਕੁ ਵਜੇ ਅੱਗ ਲੱਗ ਗਈ ਗੱਡੀ 'ਚ ਆਪਣੇ ਆਪ ਹੀ। ਫਿਰ ਮੈਂ ਉੱਠ ਕੇ ਦੇਖਿਆ, ਨੀਂਦ ਖੁੱਲੀ, ਮੈਂ ਦੇਖਿਆ ਅੱਗ ਲੱਗੀ ਹੈ। ਮੈਂ ਗੱਡੀ ਮੈਂ ਭਜਾ ਕੇ ਆਪਣੀ ਗੱਡੀ ਕੱਢ ਕੇ ਸਾਈਡ ਤੇ ਲਾਈ।
ਦੂਸਰੀ ਗੱਡੀ ਨੂੰ ਅੱਗ ਲੱਗ ਗਈ?
ਹਾਂਜੀ ਜੀ।
ਅੱਗ ਲੱਗ ਗਈ।
ਹਾਂਜੀ ਸਰ।
ਇਹ ਸੰਪਰਕ ਹੋਇਆ ਕਿ ਹਾਈ ਵੋਲਟੇਜ?
अब ये नहीं बता सकता जी, ਸੁੱਤਾ ਰਿਹਾ ਮੈਂ। ਜਦੋਂ ਅੱਗ ਲੱਗੀ ਤਾਂ ਮੈਨੂੰ ਪਤਾ ਲੱਗਾ।
ਇਹ ਕਿੱਥੇ ਹੋਈ ਜੀ ਘਟਨਾ ਕੀ?
ਰਾਤ ਸਾਢੇ ਦਸ ਵਜੇ ਪਤਾ ਲੱਗਿਆ ਕਿ ਬਾਰਾਂਪੁਰ ਅੱਡੇ ਵਿੱਚ ਰੋਡ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਕੋਈ ਬਲੈਰੋ ਗੱਡੀ ਸੀ, ਕ੍ਰੋਸ ਕਰਦੇ ਕਰਦੇ ਇੱਕ ਟਾਟਾ ਜੋ ਬਜ- ਬਜਰੀ ਦਾ ਭਰਿਆ ਹੋਇਆ, ਇਹਦੇ ਵਿੱਚ ਸੱਟ ਲੱਗੀਆਂ ਗੱਡੀਆਂ। ਉਹਨਾਂ ਦਾ ਚਲੋ ਵੈਸੇ ਤਾਂ ਬਚਾਅ ਹੋ ਗਿਆ, ਬੈਠ ਕੇ ਇਹਨਾਂ ਨਾਲ ਮ- ਆਪਸ ਵਿੱਚ ਹੀ ਰਾਜੀਨਾਮਾ ਵੀ ਕਰ ਲਿਆ ਹੈ, ਠੀਕ ਹੈ ਜੀ। ਤੇ ਪੁਲਿਸ ਨੇ ਪੂਰੀ ਕਾਰਵਾਈ ਮੌਕੇ ਦੀ ਦੇਖ ਕੇ ਸਭ ਕੁਝ ਕਰਤਾ, ਠੀਕ ਹੈ ਜੀ।
ਕੋਈ ਜਾਨੀ ਤਾਂ ਨਹੀਂ ਨੁਕਸਾਨ?
ਜਾਨੀ ਨੁਕਸਾਨ ਬਚਾਅ ਹੋ ਗਿਆ ਜੀ।
ਇਹ ਉਹ ਤਾਂ ਅੱਗ ਲੱਗ ਗਈ ਸੀ ਗੱਡੀ ਦੌਰਾਨ?
ਹਾਂ, ਉੱਪਰੋਂ ਤਾਰ ਨੇ ਸੰਪਰਕ ਕੀਤਾ, ਉਹਦੇ ਨਾਲ ਅੱਗ ਲੱਗੀ।
ਇਹ ਗੱਡੀ ਕਿੱਥੋਂ ਕੋ ਪਤਾ ਲੱਗਾ ਵੀ ਗੱਡੀ ਕਿੱਥੇ ਆ, ਕਿੱਥੋਂ ਆ ਰਹੀ ਸੀ, ਜਿੱਦਾਂ ਇਹ ਕਿਹੜੀ ਗੱਡੀ ਆ ਰਹੀ ਸੀ?
ਮੈਂ ਸਰ ਮੈਂ ਮੌਕੇ ਤੇ ਨਹੀਂ, ਤੇ ਦੂਜੇ ਮੁਲਾਜ਼ਮ ਮੁਲਾਜ਼ਮ ਸੀਗੇ, ਠੀਕ ਹੈ ਜੀ, ਉਹਨਾਂ ਨੇ ਸਾਰਾ ਕੁਝ ਦੇਖਿਆ ਮੌਕੇ ਤੇ ਆ ਕੇ।
ਕੰਟਰੋਲ ਪਾ ਲਿਆ ਜੀ ਅੱਗ ਤੇ, ਬਚਾਅ।
ਕੰਟਰੋਲ ਕਾਬੂ ਕਰ ਲਿਆ, ਜੋ ਵੀ ਹੈਗਾ ਬਚਾਅ ਹੋ ਗਿਆ ਜੀ ਮੌਕੇ ਦਾ ਜੀ।
ਗੜ੍ਹਸ਼ੰਕਰ ਦੇ ਬੀਤ ਇਲਾਕੇ ਵਿੱਚ ਪਿੰਡ ਬਾਰਾਪੁਰ ਵਿਖੇ ਬੀਤੀ ਰਾਤ ਰਿਫਾਈਨਡ ਤੇਲ ਨਾਲ ਭਰਿਆ ਟੈਂਕਰ ਦੀ ਬਲੈਰੋ ਗੱਡੀ ਨਾਲ ਟੱਕਰ ਹੋਣ ਉਪਰੰਤ ਸੜਕ ਦੇ ਕੰਢੇ ਖੜੇ ਟਰੱਕ ਨਾਲ ਜਾ ਟਕਰਾਇਆ, ਜਿਸ ਦੇ ਉਪਰੰਤ ਤੇਲ ਦੇ ਟੈਂਕਰ ਨੂੰ ਅੱਗ ਲੱਗ ਗਈ। ਹਾਦਸੇ ਬਾਰੇ ਜਾਣਕਾਰੀ ਦਿੰਦਿਆਂ ਹੋਏ ਟੈਂਕਰ ਚਾਲਕ ਨਿਤਿਨ ਨੇ ਦੱਸਿਆ ਕਿ ਉਹ ਗੋਂਦਪੁਰ ਤੋਂ ਗੜ੍ਹਸ਼ੰਕਰ ਵੱਲ ਆ ਰਿਹਾ ਸੀ ਤਾਂ ਉਹ ਉਕਤ ਸਥਾਨ ਤੇ ਪੁੱਜਾ ਤਾਂ ਦੂਜੇ ਪਾਸਿਓਂ ਆ ਰਹੀ ਬਲੈਰੋ ਗੱਡੀ ਨਾਲ ਟਕਰਾਉਣ ਉਪਰੰਤ ਸੜਕ ਦੇ ਕਿਨਾਰੇ ਖੜ੍ਹੇ ਟਰੱਕ ਪਿੱਛੋਂ ਆ ਕੇ ਟਕਰਾ ਗਿਆ। ਉਹਨਾਂ ਨੇ ਦੱਸਿਆ ਕਿ ਹਾਦਸਾ ਬੀਤੀ ਰਾਤ ਗਿਆਰਾਂ ਵਜੇ ਹੋਇਆ ਤੇ ਸਵੇਰੇ ਚਾਰ ਵਜੇ ਤੇਲ ਦੇ ਟੈਂਕਰ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨੂੰ ਫਾਇਰ ਬ੍ਰਿਗੇਡ ਅਤੇ ਲੋਕਾਂ ਤੋਂ ਜੱਦੋ-ਜਹਿਦ ਕਰਕੇ ਅੱਗ ਤੇ ਕਾਬੂ ਪਾਇਆ ਗਿਆ। ਰਾਹਤ ਵਾਲੀ ਖਬਰ ਇਹ ਹੈ ਕਿ ਹਾਦਸੇ ਦੌਰਾਨ ਕਿਸੇ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ। ਪੁਲਿਸ ਚੌਂਕੀ ਬਿੰਨੇਵਾਲ ਦੇ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ।